ਤੇ ਤੂੰ ਇੱਕ ਆ ਵੀਡੀਓ ਬਣਾਈ ਆ ਵੀ ਇੱਕ ਬੀਬੀ ਨਾਲ ਤੂੰ ਖੜਿਆ ਖੇਤ 'ਚ ਤੇ ਮੈਂ ਮੂਤ ਕਰਨ ਚੱਲੀ ਆ ਤੇ ਨਾਲਾ ਖੋਲ, ਇੱਥੇ ਹੀ ਮੂਤ ਲੈ।
ਹੂੰ ਹੂੰ ਹੂੰ।
ਇਹ ਮਤਲਬ ਜਦੋਂ ਘਰੇ ਧੀਆਂ ਭੈਣਾਂ ਆਪਣੀਆਂ ਹੈਗੀਆਂ, ਉਹਨਾਂ ਨਾਲ ਵੀ ਇਦਾਂ ਹੀ ਗੱਲ ਕਰਦੇ ਹੋ ਤੁਸੀਂ ਘਰ ਦੇ ਵਿੱਚ ਵੀ?
ਅਸੀਂ ਸਾਰੇ ਦੇਖਦੇ ਨੇ, ਕੋਈ ਚੱਕਰ ਨਹੀਂ, ਸਾਰੇ ਦੇਖਦੇ ਨੇ।
ਅਸੀਂ ਤੁਹਾਡੇ ਘਰ ਧੀਆਂ ਭੈਣਾਂ ਸਾਰੇ ਦੇਖਦੀਆਂ ਨੇ, ਆਹ ਸਿਖਾ ਰਹੇ ਉਹਨਾਂ ਨੂੰ?
ਸਾਰੇ ਦੇਖਦੇ ਨੇ। ਹਾਂ ਜੀ, ਹਾਂ, ਸਾਰਾ ਕੁਝ ਦੇਖਦੇ ਨੇ।
ਅੱਛਾ, ਆਪਣੀਆਂ ਧੀਆਂ ਨੂੰ ਭੈਣਾਂ ਨੂੰ ਆਹ ਸਿਖਾ ਰਿਹਾ ਤੂੰ?
ਮੈਂ ਜਾਣ ਕੇ ਪਾਈ ਜੀ। ਹਾਂ।
ਜਾਣ ਕੇ ਕੀ ਪਾਈ ਆ? ਮਤਲਬ ਕੀ ਕੀ ਸੇਧ ਦੇਣ ਦਾ ਸਮਾਜ ਨੂੰ? ਆ ਜਿਹੜੀ ਦੁਨੀਆ ਦਿਹਾੜੀਆਂ ਕਰਦੀ ਫਿਰਦੀ ਆ, ਜਿਹੜੀਆਂ ਧੀਆਂ ਲੋਕਾਂ ਦੇ ਫੈਕਟਰੀਆਂ ਨੌਕਰੀਆਂ ਕਰਦੀਆਂ, ਉਹ ਵੀ ਗੰਦ ਪਾਉਣ ਲੱਗ ਪਏ ਫਿਰ। ਉਹ ਤਾਂ ਨਹੀਂ ਸੋਚਦੇ ਵੀ ਅਸੀਂ ਗੰਦ ਪਾਉਣ ਲੱਗ ਪਈਏ, ਮਿਹਨਤ ਨਾ ਕਰੀਏ। ਆਹ ਸਮਾਜ ਦੇ ਵਿੱਚ ਆਹ ਕੌਣ ਆ ਬੀਬੀ?
ਉਹ ਕਰ ਕਰ ਲੈ, ਕੋਈ ਨਸ਼ਾ ਹੋਣਾ ਫਿਰ।
ਕੌਣ ਆ ਇਹ? ਇਹ ਬੀਬੀ ਕੌਣ ਆ?
ਇਹ ਤਾਂ ਮਹੰਤ ਹੈ।
ਮਹੰਤਾ ਮਤਲਬ? ਅੱਛਾ, ਭਾਵੇਂ ਚਲੋ ਮਹੰਤ ਆ ਉਹ, ਤੇ ਉਹਦੀ ਕੋਈ ਇੱਜ਼ਤ ਨਹੀਂ ਹੈਗੀ, ਉਹਦੀ ਕੋਈ ਇੱਜ਼ਤ ਨਹੀਂ ਹੈਗੀ। ਟਾਰਜਨ ਨਾਂ ਤੇਰਾ?
ਹਾਂਜੀ ਹਾਂ।
ਟਾਰਜਨ, ਮੇਰਾ ਨਾਮ ਬਾਬਾ ਪਰਮਜੀਤ ਸਿੰਘ ਅਕਾਲੀ ਆ।
ਹਾਂਜੀ ਹਾਂ।
ਤੇ ਬੜੇ ਧਿਆਨ ਨਾਲ ਮੇਰੀ ਗੱਲ ਸੁਣਨੀ ਆ ਤੇ ਫੋਨ ਬੰਦ ਨਹੀਂ ਕਰਨਾ।
ਨਾ, ਫੋਨ ਤਾਂ ਕਦੇ ਬੰਦ ਕਰਨਾ, ਕਦੇ ਕਰਨਾ, ਕਦੇ ਕਰੀਏ।
ਚੱਲ ਬੜੇ ਸਿਆਣੀ ਗੱਲ ਹੈ ਤੇਰੀ ਫਿਰ। ਤੇ ਤੂੰ ਮੈਨੂੰ ਇਹ ਗੱਲ ਦੱਸ ਕਾਕਾ ਵੀ ਤੂੰ ਆ ਬਣਾਉਣਾ ਵਾ ਜੋ ਆ ਵੀਡੀਓਜ਼ ਵਗੈਰਾ,
ਹਾਂਜੀ ਹਾਂ।
ਤੇ ਤੂੰ ਇੱਕ ਆ ਵੀਡੀਓ ਬਣਾਈ ਆ ਵੀ ਇੱਕ ਬੀਬੀ ਨਾਲ ਤੂੰ ਖੜਿਆ ਖੇਤ 'ਚ ਤੇ ਮੈਂ ਮੂਤ ਕਰਨ ਚੱਲੀ ਆ ਤੇ ਨਾਲਾ ਖੋਲ, ਇੱਥੇ ਹੀ ਮੂਤ ਲੈ।
ਹੂੰ ਹੂੰ ਹੂੰ।
ਇਹ ਮਤਲਬ ਜਦੋਂ ਘਰੇ ਧੀਆਂ ਭੈਣਾਂ ਆਪਣੀਆਂ ਹੈਗੀਆਂ, ਉਹਨਾਂ ਨਾਲ ਵੀ ਇਦਾਂ ਹੀ ਗੱਲ ਕਰਦੇ ਹੋ ਤੁਸੀਂ ਘਰ ਦੇ ਵਿੱਚ ਵੀ?
ਸਾਡੇ ਕੋਈ ਨਹੀਂ ਵਰਤਦਾ ਜੀ। ਹਾਂਜੀ, ਮੈਂ ਪਾਈ ਜਾਣ ਕੇ ਪਾਈ ਹੈ।
ਕੀ ਕੀਤਾ ਵਾ?
ਮੈਂ ਜਾਣ ਕੇ ਪਾਈ ਜੀ। ਹਾਂ।
ਜਾਣ ਕੇ ਕੀ ਪਾਈ ਆ? ਮਤਲਬ ਕੀ ਕੀ ਸੇਧ ਦੇਣ ਦਾ ਸਮਾਜ ਨੂੰ?
ਫੇਰ ਤਾਂ ਤੁਸੀਂ ਮੇਰਾ ਪਹਿਲਾਂ ਸਾਰਾ ਫੇਸਬੁੱਕ ਪੇਜ ਸਾਰਾ,
ਸਾਰਾ ਪੇਜ ਦੇਖ ਕੇ ਤੈਨੂੰ ਫੋਨ ਕਰਿਆ ਕਾਕਾ।
ਮੇਰੀ ਗੱਲ ਤਾਂ ਸੁਣੋ ਫਿਰ।
ਹਾਂ,
ਕੱਲਾ ਇੱਕ ਪੱਖਾ ਰੱਖੋ ਨਾ, ਮੇਰੀ ਗੱਲ ਵੀ ਸੁਣੋ।
ਮੈਂ ਪਹਿਲਾਂ ਮੇਰੀ ਸੁਣ ਲਈ ਤੂੰ।
ਮੇਰੇ ਹਾਂ, ਬੋਲੋ।
ਤੂੰ ਕਹਿ ਰਿਹਾ ਵਾ ਵੀ ਮੈਂ ਜਾਣ ਕੇ ਪਾਈ ਆ।
ਹੂੰ।
ਜਾਣ ਕੇ ਕੀ ਪਾਈ ਆ? ਵੀ ਕੀ ਜਾਣ ਕੇ ਪੇਸ਼ ਕਰਨਾ ਚਾਹੁੰਦਾ ਤੂੰ?
ਤੁਸੀਂ ਫਿਰ ਮੇਰੀ ਗੱਲ ਸੁਣੋ।
ਹਾਂ, ਬੋਲ ਬੋਲ।
ਮੇਰਾ ਫੇਸਬੁੱਕ ਪੇਜ ਹੈ ਤੇ ਇੱਕ ਮੇਰਾ YouTube channel ਹੈ ਟਾਰਜਨ ਮਹਿਕਮਾ, ਠੀਕ ਆ?
ਹਾਂ।
ਉਹ ਤੇ ਸਰਚ ਕਰੋ, ਮੈਂ ਆਹ ਟਾਈਮ ਦੇ ਵਿੱਚ ਖਾੜਕੂਵਾਦ ਵਾਲੀਆਂ ਵੀਡੀਓ ਪਾ ਰਿਹਾ।
ਤੇ ਉਹਦਾ ਤੈਨੂੰ ਸਰਟੀਫਿਕੇਟ ਮਿਲ ਗਿਆ ਵੀ ਖਾੜਕੂਵਾਦ ਦੀਆਂ ਵੀਡੀਓ ਪਾਉਣਾ ਤੇ ਤੈਨੂੰ ਗੰਦ
ਗੱਲ ਤਾਂ ਸੁਣੋ ਪਹਿਲਾਂ।
ਪਾਉਣ ਦੀ ਅਥਾਰਟੀ ਮਿਲ ਗਈ ਆ।
ਤੁਸੀਂ ਪਹਿਲਾਂ ਮੇਰੀ ਗੱਲ ਸੁਣੋ ਕਿ ਫੋਨ ਕੱਟਾ ਕਰੋ, ਇਹ ਗੱਲ ਹੋ
ਫੋਨ ਤਾਂ ਲਾ ਲਾਂਗੇ ਅਸੀਂ ਆਪ ਫਿਰ ਮੁੜ ਕੇ।
ਲਾ ਲਿਓ, ਕੋਈ ਚੱਕਰ ਨਹੀਂ। ਮੈਂ ਉਹਦੇ ਉੱਪਰ ਅੱਜ ਤੋਂ 5 ਸਾਲ ਪਹਿਲਾਂ ਮੈਂ ਇੱਕ ਵੀਡੀਓ ਬਣਾਈ ਸੀ ਖਾੜਕੂਵਾਦ ਵਾਲੀ, ਠੀਕ ਹੈ?
ਹੂੰ।
ਉਹ ਮੈਂ ਵੀਡੀਓ ਬਣਾਈ, ਉਸ ਤੋਂ ਬਾਅਦ ਮੇਰੇ ਤੋਂ ਬਾਅਦ ਇੱਕ ਚੈਨਲ ਨੇ ਹੋਰ ਨੇ ਵੀਡੀਓ ਬਣਾਈ, ਠੀਕ ਹੈ?
ਹੂੰ।
ਉਹਨੇ ਪਾਤੀ, ਜਦੋਂ ਦੂਜੀ ਵੀਡੀਓ ਪਾਉਣ ਲੱਗਿਆ, ਉਹਨੂੰ ਬਾਹਰ ਨਿਕਾਲ ਦਿੱਤਾ ਉਹਨੇ ਪ੍ਰਸ਼ਾਸਨ ਵੱਲੋਂ ਵੀ ਖਾੜਕੂਵਾਦ ਵਾਲੀ ਵੀਡੀਓ ਪਾਣੀ ਨੂੰ ਮਾਹੌਲ ਭੜਕਾਉਣ ਦੀ ਇਹ ਕਰ, ਠੀਕ ਆ?
ਹਾਂ।
ਤੇ ਮੈਂ YouTube ਦੇ ਉੱਪਰ ਪੂਰੇ 27 28 ਦਿਨ, ਠੀਕ ਹੈ, ਆਪਦਾ ਸਾਰਾ ਵੀਡੀਓ ਬਣਾ ਕੇ ਖਾੜਕੂਵਾਦ ਦੇ 6-7 ਭਾਗ ਬਣਾ ਕੇ ਮੈਂ, ਠੀਕ ਹੈ, ਉਹ YouTube ਲੱਗੇ ਲੋਕਾਂ ਦਾ ਭੈਣ ਚੋ ਐਡੀ ਟੈਨਸ਼ਨ ਹੈ।
ਹੂੰ। ਅੱਛਾ।
ਯਾਰ ਪਿੱਛੇ ਕਰ ਲਾ ਉੱਪਰ।
ਪਾਈ ਉਹਦੇ ਉੱਪਰ ਫੁੱਲ ਖਰਚਾ ਕਰਿਆ ਮੈਂ।
ਹੂੰ।
ਫੇਸਬੁੱਕ ਦੇ ਉੱਪਰ ਮੈਂ ਸਾਰੀਆਂ ਵੀਡੀਓ ਕਰਕੇ ਮੇਰਾ 1.5 ਤੁਸੀਂ ਫੇਸਬੁੱਕ ਦੀ ਗੱਲ ਕਰਦੇ ਹੋ, ਸਾਰੇ ਉੱਪਰ ਤੁਸੀਂ ਸਰਚ ਕਰਦੇ ਹੋ, ਠੀਕ ਹੈ।
ਹੂੰ ਹੂੰ
ਉਹਨਾਂ ਨੇ ਵਿਊ ਕਿਸੇ ਦੇ 680, ਕਿਸੇ ਦੇ 1000 ਹੈ, ਕਿਸੇ ਦੇ 1500, ਕਦੇ 15,000 ਹੈ, ਕਿਸੇ ਦਾ 2000, ਇਸ ਤਰ੍ਹਾਂ। ਮੈਂ ਹੁਣ ਵੀ 2 ਘੰਟੇ ਪਹਿਲਾਂ ਵੀਡੀਓ ਪਾ ਕੇ ਹਟਿਆ, ਠੀਕ ਹੈ। ਉਹਦੇ ਉੱਪਰ ਮੈਨੂੰ ਕਿਸੇ ਨੇ ਵੀ ਹਾਲੇ ਤੱਕ ਆਪਣੀ ਪ੍ਰਤੀਕਿਰਿਆ ਜ਼ਾਹਰ ਨਹੀਂ ਕਰੀ ਵੀ ਹਾਂ ਭਾਈ ਬਹੁਤ ਵਧੀਆ ਵੀਡੀਓ ਬਣਾ ਰਹੇ ਹੋ, ਖਾੜਕੂ ਵਾਲੀ ਵੀਡੀਓ ਬਣਾ ਰਹੇ ਹੋ, ਪੁਰਾਣੇ ਟਾਈਮ ਦੀ ਸਮਾਂ ਠੀਕ ਹੈ, ਬਹੁਤ ਸੋਹਣੀ ਸੇਧ ਦੇ ਰਹੇ ਹੋ। ਮੈਂ ਸਾਰਾ ਪੁਰਾਣਾ ਕਲਚਰ ਦਿਖਾ ਰਿਹਾ, ਸਾਰਾ ਪੁਰਾਣਾ ਜਿਹੜਾ ਕੱਪੜੇ ਜਿਹੜਾ ਸਾਰਾ ਉਹ ਦਿਖਾ ਰਿਹਾ ਵੀ ਖਾੜਕੂਵਾਦ ਮਾਹੌਲ ਕੀ ਕਰਦਾ, ਪੁਲਿਸ ਵਾਲੇ ਕੀ ਕਰਿਆ ਕਰਦੇ, ਖਾੜਕੂਵਾਦ ਕੀ ਕਰਿਆ ਕਰਦੇ, ਸਿੰਘ ਇੱਜ਼ਤ ਬਚਾਇਆ ਕਰਦੇ, ਠੀਕ ਹੈ। ਉਹਦੇ ਵਿੱਚ ਮੈਂ ਅਰਦਾਸ ਵੀ ਕਰਾਈ ਹੈ, ਵਾਹਿਗੁਰੂ ਵੀ ਬੁਲਾਇਆ, ਜੈਕਾਰੇ ਵੀ ਲਾਏ, ਸਾਰਾ ਕੁਝ ਕਰਾਇਆ ਗਾ।
ਹੂੰ
ਪਰ ਉਹਦੇ ਵਾਸਤੇ ਮੈਨੂੰ ਹਾਲੇ ਤੱਕ ਕਿਸੇ ਬੰਦੇ ਨੇ ਨਾ ਤਾਂ ਕੋਈ ਕਮੈਂਟ ਕਰਿਆ, ਨਾ ਮੈਨੂੰ ਕਿਸੇ ਨੇ ਫੋਨ ਕਰਿਆ ਵੀ ਭਾਈ ਸ਼ਾਬਾਸ਼ ਜੀ, ਤੈਨੂੰ ਬਹੁਤ ਵਧੀਆ ਵੀਡੀਓ ਬਣਾ ਰਿਹਾ ਤੂੰ, ਆਹ ਦੇ ਬਾਗੀ ਸੋਚ ਵਾਲੀ। ਮੈਨੂੰ ਕਿਸੇ ਨੇ ਉਹਦੇ ਬਾਰੇ ਹਾਲੇ ਤੱਕ ਕੋਈ ਪ੍ਰਤੀਕਿਰਿਆ ਜ਼ਾਹਰ ਨਹੀਂ ਕਰੀ ਹੈਗੀ।
ਚਲੋ ਇਹ ਤਾਂ ਹੋ ਗਿਆ ਹਨਾ ਵੀ ਤੁਹਾਨੂੰ ਕਿਸੇ ਨੇ ਕਮੈਂਟ ਨਹੀਂ ਕਰਿਆ, ਤੇ ਉਸ ਤੋਂ ਬਾਅਦ ਮੇਰੇ ਕੋਲ ਤੁਸੀਂ ਇਹ ਫੈਸਲਾ ਕਰ ਲਿਆ ਵੀ ਚੰਗੀਆਂ ਤਾਂ ਕੋਈ ਦੇਖਦਾ ਨਹੀਂ, ਹੁਣ ਗੰਦ ਪਾਉਂਦੇ ਆ ਹਨਾ।
ਹਾਂ ਹਾਂ ਹਾਂ, ਮੈਂ ਤੁਹਾਨੂੰ ਸਾਰੇ ਸਕਰੀਨਸ਼ਾਟ ਭੇਜ ਦੂੰਗਾ।
ਮੈਂ ਜਿਹੜੀ ਗੱਲ ਕਹਿ ਰਿਹਾ ਉਹਦਾ ਜਵਾਬ ਦੇ ਦੇ ਪੁੱਤ ਮੈਨੂੰ, ਵੀ ਚੰਗੀਆਂ ਵੀਡੀਓ ਨਹੀਂ ਚੱਲੀਆਂ ਤੇ ਉਸ ਤੋਂ ਬਾਅਦ ਆਪਾਂ ਇਹ ਫੈਸਲਾ ਕਰ ਲਿਆ ਵੀ ਹੁਣ ਧੀਆਂ ਭੈਣ ਦੀਆਂ ਜਿਹੜੀਆਂ ਇੱਜ਼ਤਾਂ ਵਾ ਉਹ ਅਸੀਂ ਰੋਲੀ ਆਪਣੀਆਂ ਦੀਆਂ ਨੈਟ ਦੇ ਉੱਤੇ।
ਹਾਂਜੀ ਹਾਂ ਹਾਂ, ਮੈਂ ਕਿਹਾ ਹਾਂ, ਉਹ ਜਿਹੜਾ ਮੇਰੇ ਨਾਲ ਪੂਰੀ ਹੈਗੀ ਥੋੜੀ ਥੋੜੀ ਹੈ।
ਮੈਂ ਮੰਨ ਲਾ ਮੈਂ ਇੱਕ ਪ੍ਰਚਾਰਕ ਹਾਂ, ਹੁਣ ਮੇਰੀ ਗੱਲ ਤੈਨੂੰ ਮੈਂ ਤੇਰਾ ਜਵਾਬ ਦਿੰਦਾ ਤੈਨੂੰ ਤੇਰੀ ਗੱਲ ਦਾ ਹੀ।
ਹੂੰ,
ਮੈਂ ਕਥਾਵਾਚਕ ਹਾਂ, ਮੈਂ ਕਥਾ ਕਰਦਾ, ਐਗਜ਼ਾਮਪਲ ਮੰਨ ਲਾ, ਤੇ ਮੇਰੀ ਕਥਾ ਨਹੀਂ ਸੁਣ ਰਿਹਾ ਕੋਈ ਤੇ ਮੈਂ ਗੰਦ ਪਾਉਣ ਲੱਗ ਪਊਂਗਾ।
ਬਿਲਕੁਲ। ਹੂੰ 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 ਹੂੰ
ਤੂੰ ਖਾੜਕੂਆਂ ਦੀਆਂ ਫਿਲਮਾਂ ਬਣਾਈਆਂ, ਬਹੁਤ ਸੋਹਣਾ ਕੀਤਾ, ਤੇ ਤੇਰੀਆਂ ਨਹੀਂ ਵੇਖੀਆਂ, ਕਿਸੇ 2000 ਵੇਖੀ, ਕਿਸੇ 1000 ਵੇਖੀ, ਵੇਖੀ ਤਾਂ ਹੈ ਲੋਕਾਂ, ਚੰਗਾ ਸੀ, ਜਿੰਨਾ ਕੁ ਚੰਗਾ ਪਸੰਦ ਕਰਦੇ ਕਰ ਲਿਆ, ਪਰ ਤੇਰਾ ਨਹੀਂ ਚੰਗਾ ਚੱਲਿਆ ਤਾਂ ਤੂੰ ਗੰਦ ਪਾਉਣ ਲੱਗ ਪਏਂਗਾ। ਆ ਕੀ ਸਿਖਾ ਰਹੇ ਚਲੋ ਬੱਚਿਆਂ ਨੂੰ ਜਦੋਂ ਕੋਈ ਧੀ ਆ।
ਮੈਂ ਇੱਕ ਵੀਡੀਓ ਪਾਈ ਆ, ਹਾਂ,
ਸੋਹਣਿਆ ਮੇਰੀ ਗੱਲ ਸੁਣ ਵੀਰ, ਮੈਂ ਬੜੇ ਸਤਿਕਾਰ ਨਾਲ ਤੇਰੇ ਨਾਲ ਗੱਲ ਕਰ ਰਿਹਾ, ਮੈਨੂੰ ਤਾਂ ਡਬਲ ਕ੍ਰਾਸ ਨਾ ਕਰ, ਮੇਰੀ ਗੱਲ ਧਿਆਨ ਨਾਲ ਸੁਣ। ਤੂੰ ਚੰਗਾ ਲਿਖਿਆ, ਚੰਗਾ ਬੋਲਿਆ, ਤੇਰਾ ਧੰਨਵਾਦ, ਪਰ ਤੈਨੂੰ ਇਹ ਮਿਲ ਗਈ ਮੁੜ ਕੇ ਅਥਾਰਟੀ ਵੀ ਜੇ ਚੰਗਾ ਨਹੀਂ ਚੱਲਿਆ ਤੇ ਮੈਂ ਗੰਦ ਪਾਵਾਂ।
ਗਲਤ ਬੋਲਣ ਦਾ ਗਲਤ ਬੋਲਣ ਦਾ ਆਪਣੇ ਅਧਿਕਾਰ ਹੈ, ਆਪਾਂ ਬਿਨਾਂ ਵਜ੍ਹਾ ਨੂੰ ਗਲਤ ਬੋਲਾਂਗੇ, ਗਲਤ ਬੋਲ
ਫਿਰ ਆਹ ਤੂੰ ਕੀ ਲਿਖਿਆ ਹੋਇਆ, ਕੀ ਮਤਲਬ ਬਣਦਾ ਇਹ ਚੀਜ਼ ਦਾ ਵੀ ਮੈਂ ਮੂਤ ਕਰਨ ਚੱਲੀ ਆ? ਤੂੰ ਕੀ ਥੱਲੇ ਇਹ ਨਾਲਾ ਖੋਲ ਲੈ ਇੱਥੇ।
ਜੋ ਪੰਜਾਬ ਵਿੱਚ ਮਾਹੌਲ ਖਰਾਬ ਹੋ ਰਿਹਾ।
ਤੂੰ ਕਹਿੰਦਾ ਭੁੱਖੇ ਮਰ ਜਾਈਏ। ਆ ਜਿਹੜੀ ਦੁਨੀਆ ਦਿਹਾੜੀਆਂ ਕਰਦੀ ਫਿਰਦੀ ਆ, ਜਿਹੜੀਆਂ ਧੀਆਂ ਲੋਕਾਂ ਦੇ ਫੈਕਟਰੀਆਂ ਨੌਕਰੀਆਂ ਕਰਦੀਆਂ, ਉਹ ਵੀ ਗੰਦ ਪਾਉਣ ਲੱਗ ਪਏ। ਫਿਰ ਉਹ ਤਾਂ ਨਹੀਂ ਸੋਚਦੇ ਵੀ ਅਸੀਂ ਗੰਦ ਪਾਉਣ ਲੱਗ ਪਈਏ, ਮਿਹਨਤ ਨਾ ਕਰੀਏ।
ਅੱਛਾ, ਕੁੜੀਆਂ ਜਿੰਮ ਜਾਂਦੀਆਂ ਨੇ, ਠੀਕ ਹੈ, ਗਰਾਊਂਡ ਜਾਂਦੀਆਂ ਨੇ, ਠੀਕ ਹੈ,
ਉਹ ਤੂੰ ਨਾ ਮੇਰੀ ਗੱਲ ਸੁਣ, ਹਾਂ ਜਿਹੜੀਆਂ ਗੱਲਾਂ ਕਰਦਾ ਨਾ ਕਾਕਾ, ਇਹ ਸਾਰੀਆਂ ਗੱਲਾਂ ਮੈਨੂੰ ਸਮਾਜ 'ਚ ਪਤਾ, ਤੇ ਕੱਲਾ ਤੈਨੂੰ ਨਹੀਂ ਕਹਿ ਰਹੇ, ਤੇਰੇ ਵਰਗੇ ਜਿੰਨੇ ਵੀ ਹੈਗੇ ਨੇ ਨਾ, ਸਾਰਿਆਂ ਨੂੰ ਸਮਝਾ ਰਹੇ ਆ।
ਹਾਂ
ਪਹਿਲਾਂ ਸਮਝਾ ਰਹੇ ਆ ਪਿਆਰ ਨਾਲ ਬੇਨਤੀ ਕਰਕੇ ਭਰਾਵਾਂ ਵਾਂਗੂ ਵੀ ਮੇਰੀ ਬੇਨਤੀ ਹੈ ਸਾਡੀ ਭਰਾਓ, ਇਹ ਨਾ ਕਰੋ।
ਹਾਂ ਹਾਂ, ਅੱਛਾ ਅੱਛਾ, ਪਹਿਲਾਂ ਇੰਨਾ
ਜੇ ਤੇ ਸਾਡੀ ਬੇਨਤੀ ਕਰੋਗੇ ਸਵੀਕਾਰ ਤੇ ਬੜਾ ਤੁਹਾਡਾ ਧੰਨਵਾਦ ਹੋਊਗਾ ਮੇਰੇ ਵੀਰ।
ਹੂੰ ਹੂੰ
ਤੇ ਚੰਗੇ ਨਹੀਂ ਲੱਗਦੇ ਆਪਾਂ ਆਪਸ 'ਚ ਉਲਝਦੇ, ਕੋਈ ਚੰਗਾ ਕੰਟੈਂਟ ਬਣਾਓ, ਤੁਹਾਨੂੰ ਕੋਈ ਮਨਾ ਨਹੀਂ ਕਰਦਾ। ਆ ਯਾਰ ਕੀ ਮੇਰੀ ਗੱਲ ਸੁਣ, ਜੇ ਆ ਤੇਰੇ ਘਰ 'ਚ ਧੀ ਹੋਵੇ, ਭੈਣ ਹੋਵੇ, ਤੇਰਾ ਚੈਨਲ ਖੋਲੇ ਤੇ ਕੀ ਉਹ ਕੀ ਮਹਿਸੂਸ ਕਰੂਗੀ ਉਹ?
ਅਸੀਂ ਸਾਰੇ ਦੇਖਦੇ ਨੇ, ਕੋਈ ਚੱਕਰ ਨਹੀਂ, ਸਾਰੇ ਦੇਖਦੇ ਨੇ,
ਅਸੀਂ ਤੁਹਾਡੇ ਘਰ ਧੀਆਂ ਭੈਣਾਂ ਸਾਰੇ ਦੇਖਦੀਆਂ ਨੇ, ਆਹ ਸਿਖਾ ਰਹੇ ਉਹਨਾਂ ਨੂੰ।
ਸਾਰੇ ਦੇਖਦੇ ਨੇ। ਹਾਂ ਜੀ ਹਾਂ, ਸਾਰਾ ਕੁਝ ਦੇਖਦੇ ਨੇ।
ਅੱਛਾ, ਆਪਣੀਆਂ ਧੀਆਂ ਨੂੰ ਭੈਣਾਂ ਨੂੰ ਆਹ ਸਿਖਾ ਰਿਹਾ ਤੂੰ?
ਸਿਖਾਉਣ ਨੂੰ ਕੌਣ ਸਿਖਾਉਂਦਾ ਹੁੰਦਾ ਜੀ?
ਆ ਹੋਰ ਕੌਣ ਸਿਖਾ ਰਿਹਾ? ਮਾਂ ਪਿਓ ਸਿਖਾਉਂਦੇ ਹੁੰਦੇ ਨੇ।
ਕੌਣ ਸਿਖਾਉਂਦਾ ਦੱਸੋ?
ਜੇ ਤੂੰ ਧੀ ਦਾ ਬਾਪ ਹੋਵੇਂ, ਜੇ ਤੂੰ ਧੀ ਦਾ ਬਾਪ ਹੋਵੇਂ ਤੇ ਤੈਨੂੰ ਭੋਰਾ ਸ਼ਰਮ ਆਵੇ ਗੱਲ ਕਰਨ ਲੱਗਿਆ ਵੀ ਆਪਣੀ ਧੀ ਨੂੰ ਆਹ ਸਿਖਾ ਰਿਹਾ ਤੂੰ।
ਇੰਨਾ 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 ਦੁਨੀਆ ਦੇ ਵਿੱਚ ਇੰਨਾ ਗੰਦ ਭਰਿਆ ਹੋਇਆ,
ਉਹ ਤੂੰ ਆਪਣੀ ਗੱਲ ਕਰ, ਤੂੰ ਆਪਣੀ ਧੀ ਨੂੰ ਆਹ ਸਿਖਾ ਰਿਹਾ।
ਫਿਰ ਤੁਸੀਂ ਇੱਕ ਮਿੰਟ, ਆਪਾਂ ਦੂਜੇ ਬੰਦੇ ਨੂੰ ਕਿੱਥੋਂ ਵਰਤ ਲਾਂਗੇ? ਆਪਦੀ ਧੀ ਪੁੱਤ ਕਹਿਣੇ ਵੀ ਨਹੀਂ ਹੁੰਦੇ ਹੈਗੇ, ਦੂਜੇ ਨੂੰ ਕਿੱਥੋਂ ਵਰਤ ਲਾਂਗੇ?
ਉਹ ਸਾਡੇ ਹੈਗੇ ਕਹਿਣੇ 'ਚ, ਅਸੀਂ ਰੱਖੇ ਨੇ ਕਹਿਣੇ 'ਚ, ਅਸੀਂ ਆਪਣੀਆਂ ਧੀਆਂ ਨੂੰ ਆਹ ਗੰਦ ਥੋੜ੍ਹੀ ਦਿਖਾਉਂਦੇ ਆ ਜਾਂ ਉਹਨੂੰ ਕਹਿੰਦੇ ਪੁੱਤ ਆਹ ਗੰਦ ਪਾ ਰਹੇ ਤੁਸੀਂ ਦੇਖੋ ਆ ਕੇ।
ਫਿਰ ਇਹੀ ਤਾਂ ਮੈਂ ਕਹਿ ਰਿਹਾ ਵੀ ਜਦੋਂ ਮੈਂ ਵੀਡੀਓ ਪਾਈਆਂ
ਤੇ ਤੂੰ ਕਿਉਂ ਬਣਾਉਣਾ? ਤੂੰ ਕਿਉਂ ਗੰਦ ਪਾਉਣ ਲੱਗ ਪਾਉਣਾ? ਤੂੰ ਗੰਦ ਤੂੰ ਨਾ ਪਾ।
ਉਦੋਂ ਤੁਹਾਡਾ ਕੋਈ ਕਮੈਂਟ ਨਹੀਂ, ਤੁਹਾਡਾ ਕੋਈ ਫੋਨ ਨਹੀਂ ਆਇਆ ਵੀ ਹਾਂ ਕਾਕਾ ਜੀ ਸ਼ਾਬਾਸ਼, ਬਾਕੀ ਫਿਰ ਮੈਂ ਵੀਡੀਓ ਬਣਾ ਰਿਹਾ ਪਾਰਟ।
ਲੈ।
ਤੈਨੂੰ ਮੈਂ ਹੁਣ ਵੀ ਕਹਿ ਰਿਹਾ ਵੀ ਬਣਾ ਬਣਾ, ਵਧੀਆ ਗੱਲ ਆ।
ਉਦੋਂ ਕਿਉਂ ਨਹੀਂ ਆਇਆ?
ਨਹੀਂ ਨਹੀਂ, ਮੈਂ ਕਮੈਂਟ ਨਹੀਂ ਕਰਿਆ ਤੇ ਮਤਲਬ ਤੂੰ ਗੰਦ ਪਾਉਣ ਲੱਗ ਪਏਗਾ।
ਸਿੱਖੀ ਦਾ ਤੇ ਰਾਹ ਹੀ ਬੜਾ ਔਖਾ।
ਹਾਂ ਪਈਆਂ ਨੇ ਮੇਰੇ ਕੋਲ ਖਾੜਕੂਵਾਦ ਪਈਆਂ ਨੇ।
ਤੇ ਖਾੜਕੂਆਂ ਦਾ ਜੀਵਨ ਪਤਾ।
ਤੇ ਪਾ, ਵੈਰੀ ਗੁੱਡ, ਪਾ, ਸ਼ਾਬਾਸ਼ ਪਾ।
ਹਾਂ ਪਾਉਂਗਾ ਮੈਂ ਉਹ ਮੈਂ ਪਾਉਂਗਾ ਇੱਕ ਪਰਸੋਂ ਨੂੰ ਆਜੂ ਮੇਰੀ ਵੀਡੀਓ, ਫਿਰ ਕੱਲ ਨੂੰ।
ਤੇ ਇਹਨਾਂ ਦੀ ਗੱਲ ਕਰ ਤੂੰ, ਜਿਹੜਾ ਤੂੰ ਆਹ ਗੰਦ ਪਾਇਆ ਇਹਦਾ ਹੀ ਕਰਨਾ।
ਇਹਦੇ ਕੀ ਉਹਨਾਂ ਪਾਰ ਰੱਖੀ, ਮੈਂ ਹੁਣ ਥੋੜੀ ਡਿਲੀਟ ਕਰੂੰਗਾ ਜੀ,
ਨਹੀਂ ਕਰੇਗਾ ਡਿਲੀਟ ਤੂੰ?
ਮੈਂ ਥੋੜੀ ਡਿਲੀਟ ਕਰੂੰਗਾ ਇਹ।
ਅੱਛਾ, ਨਹੀਂ ਕਰਨੀ ਆ ਤੂੰ ਡਿਲੀਟ।
ਨਾਲੇ ਮੈਂ ਦੁਨੀਆ ਦੇ ਉੱਪਰ ਇੰਨਾ ਗੰਦ
ਤੂੰ ਆਪਣੀ ਗੱਲ ਕਰ, ਦੁਨੀਆ ਨੂੰ ਵੇਖ ਲਾਂਗੇ ਅਸੀਂ।
ਪਰ
ਤੂੰ ਬੱਚੇ ਡਿਲੀਟ ਕਰਨੀ ਹੈ ਕਿ ਨਹੀਂ ਕਰਨੀ ਦੱਸ ਦੇ।
ਬਸ ਠੀਕ ਹੈ, ਮੈਂ ਡਿਲੀਟ ਨਹੀਂ ਕਰਦਾ ਕਿ ਡਾਟਾ
ਨਹੀਂ ਕਰਦਾ ਹਨਾ?
ਦੀ ਗੱਲ
ਮੈਨੂੰ ਤੁਸੀਂ ਤਾਂ ਆਇਆ ਕਰੋ,
ਬਸ ਮੇਰਾ ਪੁੱਤ ਮੇਰੀ ਸੁਣ ਗੱਲ, ਪਤਾ ਮੇਰੀ ਪੁੱਤ ਮੇਰੀ ਗੱਲ ਸੁਣ ਸੋਹਣਿਆ, ਬੜਾ ਨਾ ਸੋਹਣਾ ਜਿਹਾ ਕਾਨੂੰਨ ਬਣਾਇਆ ਸਰਕਾਰ ਨੇ, ਮੈਨੂੰ ਕੁਝ ਕਰਨ ਦੀ ਲੋੜ ਨਹੀਂ ਪੈਣੀ।
ਸਟੈਂਡ ਤੇ ਰਹੀਣਗੇ।
ਵਲਗੈਰਿਟੀ ਦਾ ਕਾਨੂੰਨ ਆ, ਲਾ ਬਣਿਆ, ਮੈਂ ਸਿਰਫ ਇੱਕ ਦਰਖਾਸਤ ਦੇਣੀ ਆ ਤੇ ਉਸ ਤੋਂ ਬਾਅਦ ਤੇਰਾ ਚੈਨਲ ਵੀ ਬੰਦ ਹੋ ਜਾਣਾ, ਠੀਕ ਆ? ਤੇ ਉਸ ਤੋਂ ਬਾਅਦ ਤੇਰੇ ਤੇ ਪਰਚਾ ਵੀ ਹੋ ਜਾਣਾ। ਨਾ ਤਾਂ ਅਸੀਂ ਤੈਨੂੰ ਚਪੇੜ ਮਾਰੀ, ਨਾ ਤੈਨੂੰ ਡਾਂਗ, ਕਿਉਂਕਿ ਅਸੀਂ ਗੁੰਡੇ ਨਹੀਂ ਹੈਗੇ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹੁੰਦੇ ਆ ਤੇ ਤੁਹਾਡੇ ਵਰਗੇ ਭਰਾਵਾਂ ਨੂੰ ਵੀ ਕਰਦੇ ਹੁੰਦੇ ਆ ਵੀ ਪ੍ਰੇਮ ਪਿਆਰ ਸਤਿਕਾਰ ਦੇ ਨਾਲ ਮਸਲਾ ਹੱਲ ਹੋ ਜੇ, ਇਹਦੇ ਨਾਲ ਦੀ ਰੀਸ ਨਹੀਂ ਹੈਗੀ। ਰੋਟੀ ਕਮਾਉਣੀ ਆ ਨਾ, ਤੇ ਰੋਟੀ ਕਮਾਉਣੀ ਆ ਪੁੱਤ, ਖੇਤਾਂ ਹੈਗੇ, ਖੇਤ ਹੈਗੇ ਨਾ, ਮਿਹਨਤ ਕਰੋ ਉੱਥੇ, ਨੌਕਰੀ ਕਰ ਲਓ ਕਿਤੇ, ਜ਼ਰੂਰੀ ਥੋੜੀ ਵੀ ਕੰਜਰਖਾਨਾ ਹੀ ਕਰਨਾ।
ਮੈਂ ਗੱਲ ਚਾਹੁੰਦਾ, ਮੈਂ ਇੱਕ ਵੀਡੀਓ, ਮੈਨੂੰ ਪਤਾ, ਮੈਂ ਇੱਕ ਵੀਡੀਓ ਪਾਈ ਹੈ, ਮੈਂ ਜਾਣ ਕੇ ਪਾਈ ਹੈ ਵੀਡੀਓ, ਇਹਨਾਂ ਲੋਕਾਂ ਦਾ ਰਿਵਿਊ ਦੇਣਾ ਵੀ ਠੀਕ ਹੈ ਬਾਈ, ਇਹ ਕੀ ਆਉਂਦਾ ਕੀ
ਆ ਤੇਰੀ ਇੱਕੋ ਵੀਡੀਓ ਪਈ ਹੋਈ ਆ,
ਹੈ।
ਜਿਹੜੀਆਂ ਪਹਿਲਾਂ ਪਾਈਆਂ ਹੋਈਆਂ ਉਹ ਕੀ ਆ,
ਉਹ ਖਾੜਕੂ ਵਾਲੀਆਂ ਦੇਖੋ ਜੱਟ ਉਹਨਾਂ ਨੂੰ।
ਤੇ ਜਿਹੜੀਆਂ ਬਾਕੀ ਪਈਆਂ ਨੇ ਉਹ,
ਹਾਂ ਇੱਕ, ਹਾਂ ਪੂਰੀ ਇੱਕ ਵੀਡੀਓ 3 ਮਿੰਟਾਂ ਦੀ ਵੀਡੀਓ ਪਾਈਆਂ ਨੇ ਮੈਂ ਸਾਰੀਆਂ,
ਜਿਹੜੀਆਂ ਤੂੰ ਇਸ ਤੋਂ ਇਲਾਵਾ ਹੋਰ ਪਾਈਆਂ ਹੋਈਆਂ ਨੇ ਉਹਦੀ ਗੱਲ ਕਰ ਵੀ ਉਹ ਕਿੰਨੇ ਪਾਈਆਂ ਹੋਈਆਂ ਨੇ।
ਉਹ ਤਾਂ ਮੇਰੀਆਂ ਪਾਈਆਂ ਨੇ ਸਾਰੀਆਂ ਵੀਡੀਓ।
ਵੇਖ ਪੁੱਤਰ ਮੇਰੀ ਗੱਲ ਸੁਣ, ਤੂੰ ਨਾ ਸਾਡਾ ਹੀ ਭਾਈ ਆ, ਤੂੰ ਸਾਡਾ ਕੋਈ ਦੁਸ਼ਮਣ ਨਹੀਂ ਹੈਗਾ। ਜਿਹਦੇ ਗੁਰੂ ਸਾਹਿਬ ਦੇ ਤੇਰੇ ਮਨ 'ਚ ਕੋਈ ਸਤਿਕਾਰ ਹੈਗਾ ਨਾ ਗੁਰੂ ਸਾਹਿਬ ਦਾ, ਸਿੱਖ ਧਰਮ ਦਾ, ਤੇ ਫੇਰ ਤੇ ਮੇਰਾ ਪੁੱਤ ਤੂੰ ਗੱਲ ਜਾਏਗਾ ਸਮਝ ਤੇ ਸਾਡੀ ਬੇਨਤੀ ਕਰੇਗਾ ਸਵੀਕਾਰ।
ਸ਼੍ਰੀਮਾਨ ਜੀ ਮੈਨੂੰ ਪਤਾ ਹੈ।
ਤੇ ਜੇ ਤੂੰ ਗਾੜੀਆਂ ਕਰੇਗਾ ਨਾ ਇਦਾਂ ਵੀ ਜਾਓ ਜੋ ਮਰਜ਼ੀ ਕਰ ਲਓ ਮੈਂ ਨਹੀਂ ਕਰਦਾ, ਤੇ ਫੇਰ ਵੇਖ ਪੁੱਤ ਪ੍ਰੋਬਲਮ ਆ ਸਾਨੂੰ। ਇਹ ਤੈਨੂੰ ਇਕੱਲੇ ਨੂੰ ਨਹੀਂ, ਤੈਨੂੰ ਇਕੱਲੇ ਨੂੰ ਨਹੀਂ ਪੁੱਤ, ਅਸੀਂ ਹਰ ਇੱਕ ਉਸ ਬੰਦੇ ਨੂੰ ਫੋਨ ਕਰਕੇ ਬੇਨਤੀ ਕਰ ਰਹੇ ਹਾਂ ਜਿਹੜਾ ਵੀ ਬੰਦਾ ਇਦਾਂ ਦਾ ਕੰਟੈਂਟ ਵਲਗਰ ਪਾਉਂਦਾ।
ਹਾਂ ਸੁਣੋ ਗੱਲ, ਹਾਂ ਹਾਂ, ਸਾਰਿਆਂ ਦਾ ਬੰਦ
ਕਰ ਰਹੇ ਆ ਬੱਚੇ, ਕਰ ਰਹੇ ਆ। ਤੂੰ ਪਹਿਲਾਂ ਨਹੀਂ ਹੈਗਾ, ਤੇਰੇ ਤੋਂ ਪਹਿਲਾਂ ਕਈਆਂ ਨੂੰ ਕਹਿ ਚੁੱਕੇ ਆ, ਉਹਨਾਂ ਦੇ ਵਿੱਚ ਤੂੰ ਵੀ ਆ ਗਿਆ।
ਹਾਂ ਹਾਂ, ਠੀਕ ਹੈ। ਮੇਰੀ ਗੱਲ ਸੁਣੋ ਧਿਆਨ ਨਾਲ ਇੱਕ, ਮੇਰੀ ਗੱਲ ਸੁਣੋ ਧਿਆਨ ਨਾਲ ਇੱਕ, ਠੀਕ ਹੈ? ਸਾਰਾ ਬੰਦ ਕਰਾਓ, ਮੈਂ YouTube ਬੰਦ ਕਰੂੰਗਾ, Facebook ਬੰਦ ਕਰੂੰਗਾ।
ਮੈਂ ਤੈਨੂੰ ਕਹਿਣਾ ਵਾ ਵੀ ਸਾਰਿਆਂ ਦਾ ਬੰਦ ਹੋ ਜੂ, ਆਪਾਂ ਆਪਣੀ ਗੱਲ ਕਰੀਏ ਵੀ ਆਪਾਂ ਇਹ ਗੰਦ ਬੰਦ ਕਰਨਾ ਕਿ ਨਹੀਂ ਕਰਨਾ।
ਹਾਂ, ਠੀਕ ਹੈ, ਠੀਕ ਹੈ। ਜੇ ਉਹਨਾਂ ਦਾ ਹੱਲ ਹੋਊਗਾ, ਤੁਸੀਂ ਮੈਨੂੰ, ਠੀਕ ਹੈ, ਜਿਹੜਾ ਵੀਡੀਓ ਬਣਾ ਕੇ ਭੇਜ ਦਿਓ ਜਾਂ ਮੈਨੂੰ ਫੋਨ ਕਰ ਲਿਓ ਡਾਇਰੈਕਟ, ਕੋਈ ਚੱਕਰ ਨਹੀਂ ਵੀ ਭਾਈ ਆਪਾਂ ਜਿਹੜਾ ਤੁਹਾਡੇ ਨਾਲ ਵਾਅਦਾ।
ਤੂੰ ਯਾਰ ਗੱਲ ਤਾਂ ਮੈਂ ਤੇਰੀ ਕਰ ਰਿਹਾ ਕਾਕਾ, ਤੂੰ ਲੋਕਾਂ ਦੀ ਗੱਲ ਕਿੱਥੇ ਕਰੀ ਜਾਣਾ ਵਿੱਚ?
ਫਿਰ ਤੁਸੀਂ ਤੁਹਾਡੇ ਕੋਲ ਲੋਕਾਂ ਦੀ ਗੱਲ ਕਰਨ ਦਾ ਕੀ ਅਧਿਕਾਰ ਹੈ ਯਾਰ?
ਦਾ ਤੂੰ ਨਹੀਂ ਕਰ, ਤੂੰ ਡਿਲੀਟ ਕਰਨੀ ਕਿ ਨਹੀਂ ਕਰਨੀ ਬਸ?
ਕੋਈ ਮੈਂ ਕੋਈ ਧਰਮ ਕੁੰਤਾ ਪੜਦਾ ਰਿਹਾ
ਤੂੰ ਮਤਲਬ ਤੂੰ ਇਹ ਗੰਦ ਪਾਉਣੋਂ ਨਹੀਂ ਹਟਣਾ, ਗੱਲ ਖਤਮ ਹੋ ਗਈ।
ਚੱਲ ਅੱਗੇ ਮੇਰੀ ਵੀਡੀਓ ਆਊਗੀ ਖੜ ਦੋ ਠੀਕ ਹੈ।
ਬੱਚੇ ਸੋਹਣੇ, ਤੂੰ ਪਾ ਖੜਕੂਆਂ ਦੀਆਂ, ਮੈਂ ਖੁਦ ਪਾਉਂਗਾ ਆਪਣੇ ਪੇਜ ਤੇ ਵੀ ਆ ਮੁੰਡਾ ਪਾਉਂਦਾ, ਮੈਂ ਸ਼ਾਬਾਸ਼ ਕਰੂੰ ਤੈਨੂੰ।
ਹਾਂ ਹਾਂ ਹਾਂ, ਠੀਕ ਹੈ। ਇਹ ਮੇਰੀ ਵੀਡੀਓ ਹੁਣ ਪੈ ਰਹੀ ਹੈ ਖੜਕੂ ਵਾਲੀ।
ਚੱਲ ਆ ਕਰ, ਡਿਲੀਟ ਕਰ ਫਿਰ, ਆ ਗੰਦ ਡਿਲੀਟ ਕਰ ਸਾਰਾ।
ਇਹ ਮੇਰੀ ਵੀਡੀਓ ਡਿਲੀਟ ਹੋਊਗੀ ਅਗਲੀ 28 ਤਰੀਕ ਨੂੰ, ਜਦੋਂ ਤੱਕ ਮੇਰੇ ਕੋਲ ਪੇਮੈਂਟ ਨਹੀਂ ਆਉਂਦੀ, ਉਸ ਤੋਂ ਬਾਅਦ ਮੈਂ ਡਿਲੀਟ ਨਹੀਂ ਕਰ ਸਕਦਾ ਹੈਗਾ।
ਚੱਲ ਕੋਈ ਨਹੀਂ, ਚੱਲ ਚੱਲ ਆਨੰਦ ਲੈ ਫਿਰ ਤੂੰ। ਓਕੇ ਓਕੇ, ਮੈਂ ਤੂੰ ਆਨੰਦ ਲੈ ਹੁਣ ਪੁੱਤ, ਕੋਈ ਨਹੀਂ, ਤੂੰ ਆਨੰਦ ਲੈ ਤੂੰ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਮੇਰੀ ਵੀਡੀਓ ਠੀਕ ਹੈ। ਮੇਰੇ ਕੋਲ ਬਹੁਤ ਕੁਛ ਪਿਆ ਹੈਗਾ, ਮੈਂ
ਮੈਂ ਕਿਹਾ ਕੋਈ ਨਹੀਂ, ਚਿੰਤਾ ਨਾ ਕਰ ਪੁੱਤ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਵੀ ਆਪਦੇ ਪੇਜਾਂ ਤੇ ਪਾਉਂਗਾ ਸਾਰਾ ਕੁਛ।
ਮੈਂ ਕਿਹਾ ਤੂੰ ਚਿੰਤਾ ਨਾ ਕਰ ਪੁੱਤ, ਚਿੰਤਾ ਨਾ ਕਰ।
ਹਾਂ, ਬਸ ਇੱਕ ਪਤਾ ਕੀ ਜਿਹੜਾ ਲੋਕ ਧਰਮ ਦੀ ਆੜ ਲੈ ਕੇ ਬਹੁਤ ਕੁਛ ਕਰੀ ਜਾਂਦੇ ਨੇ,
ਤੇ ਤੂੰ ਸ਼ਰਮ ਕਰ ਲਾ।
ਠੀਕ ਹੈ। ਮੈਂ ਕੋਈ ਧਰਮ ਦਾ ਬੇਅਦਬੀ ਨਹੀਂ ਕਰ ਰਿਹਾ, ਠੀਕ ਹੈ, ਕੋਈ ਦੇ ਖਿਲਾਫ ਨਹੀਂ ਬੋਲਦਾ।
ਤੇ ਜੋ ਸਮਾਜ 'ਚ ਪੇਸ਼ ਕਰ ਰਿਹਾ ਬਹੁਤ ਸੋਹਣਾ ਕਰ ਰਿਹਾ।
ਹੋਰ ਠੀਕ ਹੋ ਜੀ? ਹਾਂਜੀ ਹਾਂ, ਠੀਕ ਹੈ। ਤੇ ਮੈਂ ਕੋਈ ਲਾ ਵੀ ਜਾਤੀ ਨਹੀਂ ਕਰ ਚੱਲ ਕਰ ਲੈ ਕੋਈ ਨਸ਼ਾ ਹੋਣਾ ਫਿਰ।
ਨਹੀਂ, ਆ ਦੇਖ ਰਹੀ ਹੈ ਸੰਗਤ, ਆ ਸਮਾਜ ਦੇ ਵਿੱਚ ਆ ਕੌਣ ਆ ਬੀਬੀ, ਕੌਣ ਆ ਇਹ? ਇਹ ਬੀਬੀ ਕੌਣ ਆ?
ਇਹ ਤਾਂ ਮਹੰਤ ਹੈ।
ਮਹੰਤਾ ਮਤਲਬ ਅੱਛਾ, ਭਾਵੇਂ ਚਲੋ ਮਹੰਤ ਆ ਉਹ, ਤੇ ਉਹਦੀ ਕੋਈ ਇੱਜ਼ਤ ਨਹੀਂ ਹੈਗੀ, ਉਹਦੀ ਕੋਈ ਇੱਜ਼ਤ ਨਹੀਂ ਹੈਗੀ।
ਅਗਲੇ ਰੋਜੀ ਰੋਟੀ ਉਹਨਾਂ ਦੀ ਵੀ ਇਹ।
ਆਹ ਰੋਜੀ ਰੋਟੀ ਆ।
ਮੈਂ ਮੂਤ ਕਰਨ ਚੱਲੀ।
ਹਾਂ,
ਉਹ ਸ਼ਾਬਾਸ਼ ਉਹ ਤੁਹਾਡੇ ਤੂੰ। ਮੈਂ ਤਾਂ ਇਸ ਗੱਲੋਂ ਹੈਰਾਨ ਆ ਸੰਗਤ ਜੀ, ਕਹਿੰਦਾ ਵੀ ਸਾਡੇ ਘਰ ਦੇ ਵੀ ਦੇਖਦੇ ਨੇ ਇਦਾਂ ਦੀ ਵੀਡੀਓ, ਇਦਾਂ ਦੀਆਂ ਵੀਡੀਓ ਕਹਿੰਦਾ ਸਾਡੇ ਘਰ ਦੇ ਵੀ ਦੇਖਦੇ ਨੇ। ਆਹ ਮਾਨਸਿਕਤਾ ਨਾਲ ਲੋਕਾਂ ਦੀ ਆ। ਇੱਥੇ ਖੜੇ ਆ ਅਸੀਂ, ਆ ਸਾਡੇ ਆ ਸਿੱਖ ਨੇ, ਇਹ ਆਪਣੇ ਆਪ ਨੂੰ ਕਹਿੰਦੇ ਨੇ ਵੀ ਅਸੀਂ ਸਿੱਖਾਂ ਦੇ ਪਰਿਵਾਰਾਂ ਦੇ ਜਨਮੇ ਹੋਏ ਆ।
ਬੱਚੇ ਦਾ ਫੜ ਉਹ ਬਾਬਾ ਜੀ, ਮੇਰੀ ਸੁਣੋ ਗੱਲ, ਬਹੁਤ ਦੁਨੀਆ ਨੇ ਪਰ ਇੰਨਾ ਗੰਦ ਪੜਿਆ, ਕਿਹਨੂੰ ਕਿਹਨੂੰ ਵਰਜਾਂਗੇ ਆਪਾਂ?
ਆਹ ਲੋਕ ਬਿਲਕੁਲ ਵਰਜਾਂਗੇ ਯਾਰ, ਕਿਉਂ ਨਹੀਂ ਵਰਜਾਂਗੇ?
ਇਹਦਾ ਐਡਰੈਸ ਲੱਭੋ, ਛੱਡੋ ਪਰਾਂ।
ਉਹ ਇਹਨੂੰ ਇੰਨੀਆਂ ਗੱਲਾਂ ਕਰਨ ਦੇ ਜੇ, ਛੱਡੋ ਪਰੇ ਇਹਦੇ।
ਬਿਲਕੁਲ ਵਰਜਾਂਗੇ। ਤੈਨੂੰ ਕੀ ਲੱਗਦਾ ਨਹੀਂ ਵਰਜਦੇ? ਕਿਹਨੂੰ ਨਹੀਂ ਵਰਜਦੇ?
ਹਾਂ,
ਜਿਹੜਾ ਸਾਡੇ ਸਾਹਮਣੇ ਆਉਂਦਾ ਅਸੀਂ ਤਾਂ ਹਰ ਇੱਕ ਨੂੰ ਵਰਜਦੇ ਆ।
ਚੱਲ ਠੀਕ ਹੈ, ਮੇਰਾ ਤੁਹਾਡੇ ਨਾਲ ਵਾਅਦਾ ਰਿਹਾ, ਠੀਕ ਹੈ।
ਨਾ ਸਰਚ ਕਰ ਲਾ ਉਹਨੂੰ ਕਹਿ।
ਬੱਚੇ ਦਾ ਫੜਦਾ ਮੈਂ, ਮੇਰੀ ਗੱਲ ਵਾ, ਮੈਂ ਦਿਮਾਗ 'ਚ ਬਿਠਾ ਮੈਂ ਰਿਕਾਰਡ ਕਰ ਲਿਓ, ਠੀਕ ਹੈ।
ਇਹਦੇ ਕੋਲ ਐਡਰੈਸ ਹੀ ਪੁੱਛ ਲਓ ਇਹਦਾ।
ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ।
ਐਡਰੈਸ ਦੱਸ ਦੇ।
ਗੱਲ ਸੁਣ ਦੋ। ਹਾਂ ਬੋਲ ਬੋਲ ਬੋਲ।
ਹੈਲੋ, ਮੈਂ ਉਹਨਾਂ ਬਾਅਦ ਮੈਨੂੰ ਮਹੀਨਾ 60,000 ਰੁਪਏ ਲੈ ਜਾਇਆ ਕਰੋ, ਮੈਂ ਕੁਛ ਨਹੀਂ ਚਲਾਉਂਦਾ ਹੈਗਾ, ਹੋਰ ਦੱਸੋ।
ਲੈ ਭੈਣ।
ਤੂੰ ਉਹ ਮੈਂਟਲੀ ਅਪਸੈਟ ਤਾਂ ਨਹੀਂ ਕਦੇ ਓਏ?
ਨਾ YouTube। ਹਾਂ, ਆਹ ਦੱਸੋ।
ਦੱਸਦਾ ਨਹੀਂ ਓਏ?
ਹੋਣਾ ਹੈ।
ਹਾਂਜੀ।
ਤੂੰ ਮੈਂਟਲੀ ਅਪਸੈਟ ਤਾਂ ਨਹੀਂ ਕਿਤੇ?